ਬਾਬਾ, ਕਿਸੇ ਦਾ ਧੀ ਪੁੱਤ ਜਾਂਦਾ ਨਾ, ਉੱਥੇ ਤਾਂ ਜਾ ਜਾ ਕੇ ਟਰੈਕਟਰਾਂ ਨਾਲ ਫੋਟੋਆਂ ਖਿਚਾ ਕੇ ਅਗਲਾ ਐਂ ਪਾਉਂਦਾ ਵੀ ਲਓ ਜੀ, ਮੈਂ ਨਹੀਂ ਪਿਛਲੇ ਮਹੀਨੇ ਤੋਂ ਰੋਟੀ ਖਾਧੀ। ਨਹੀਂ, ਬਾਬਾ ਪਹਿਲਾਂ ਹੀ ਕਹਿ ਗਿਆ, ਜਬ ਤੱਕ ਜੀਏ ਮਾਤਾ ਰੋਏ, ਬਹਿਨ ਰੋਏ 10 ਮਾਸਾ ਰੇ, 13 ਦਿਨ ਤੱਕ ਪ੍ਰਿਆ ਰੋਏ, ਫੇਰ ਕਰੇ ਘਰ ਵਾਸਾ। ਉਹ ਕੱਲੀ ਮਾਂ ਹੈ ਬਾਬਾ। ਉਹ ਦੋਨੇ ਜੀ ਉਹਦੇ ਦੇ ਰੋਜ਼ ਮਰਦੇ ਆ, ਉਹ ਰੋਜ਼ ਮਰਦੇ ਆ। ਔਰ ਕੱਲੇ ਸਿੱਧੂ ਦੀ ਬਾਤ ਨਹੀਂ ਹੈ, ਇੱਥੋਂ ਕਿਸੇ ਦਾ ਵੀ ਧੀ ਪੁੱਤ ਜਾਂਦਾ ਹੈ, ਸਾਰਿਆਂ ਦੇ ਆਂਦਰਾਂ ਦੇ ਟੁਕੜੇ ਆ। ਮੈਂ ਉਹਦੀ ਮਾਤਾ ਨੂੰ ਇਹੀ ਕਹਿ ਕੇ ਆਇਆ ਸੀ, ਮਾਤਾ, ਦੁਨੀਆ ਆਊਗੀ ਇੱਥੇ, ਫੋਟੋਆਂ ਖਿਚਾਊਗੀ, ਕਈ ਦਿਲੋਂ ਰੋ ਕੇ ਵੀ ਜਾਣਗੇ। ਇਹ ਵੀ ਨਹੀਂ ਕਿ ਕੋਈ ਪਿਆਰ ਕਰਨ ਵਾਲੇ ਨਹੀਂ, ਦਿਲੋਂ ਰੋ ਕੇ ਵੀ ਜਾਣਗੇ, ਪਰ ਤੇਰਾ ਇੱਕੋ ਹੀ ਸਹਾਰਾ ਹੈ ਇਸ ਵੇਲੇ, ਉਹ ਸੱਚੇ ਪਾਤਸ਼ਾਹ। ਤੜਕੇ ਉੱਠ ਕੇ ਜਪਜੀ ਸਾਹਿਬ ਤੋਂ ਸ਼ੁਰੂ ਕਰ ਲਿਆ ਕਰ ਤੇ ਕੀਰਤਨ ਸੋਹਲੇ ਤੱਕ ਨਿਭ ਜਾ, ਉਹੀ ਚੈਨ ਦੇਊ। ਇੱਥੇ ਦੁਨੀਆ ਦੀ ਕੋਈ ਹੋਰ ਸ਼ੈ ਨਹੀਂ ਹੈ ਜਿਹੜੀ ਤੈਨੂੰ ਸਟੇਬਲ ਕਰ ਦੇ। ਮੈਂ ਕਿਹਾ ਯਾਰ, ਉਹਦਾ ਨਾਂ ਇਕੱਲੇ ਮਾਨਸਾ 'ਚ ਨਹੀਂ, ਉਹ ਤਾਂ ਦੁਨੀਆ 'ਚ ਹੈ, ਉਹ ਤਾਂ ਟਰੈਵਲ ਕਰ ਰਿਹਾ ਹੈ already. Social point of View ਤੋਂ ਇੱਕ ਕੰਮ ਕਰ ਸਕਦੇ ਆ, ਸਿੱਧੂ ਦੇ ਮਾਂ ਪਿਓ ਲਈ ਵੀ ਦਿਨ ਰਾਤ ਅਰਦਾਸ ਕਰੋ ਯਾਰ, ਰੱਬ ਉਹਨਾਂ ਨੂੰ ਇੱਕ ਹੋਰ ਦੇ ਦੇ। ਹੈਂ? ਉਹਦੇ ਘਰੇ ਕੋਈ ਕਮੀ ਥੋੜ੍ਹੀ ਆ, ਐਦਾਂ ਵੀ ਅਰਦਾਸ ਕਰ ਦਿਆ ਕਰੋ ਉਹਦੇ ਲਈ ਯਾਰ, ਖਰਾ ਹੋ ਕੇ ਉਹਦੇ ਲਈ ਮੰਗ, ਉਹਦੇ ਮਾਂ ਪਿਓ ਲਈ ਮੰਗ, ਕਹਿ। ਔਰ ਜੇ ਅੱਜ ਤੁਸੀਂ ਇੱਥੋਂ ਦਿਲੋਂ ਕਹੇਗਾ ਨਾ, ਗਵੱਈਏ ਦੀ ਜ਼ੁਬਾਨ ਹੈ, ਉਹਨਾਂ ਨੂੰ ਰੱਬ ਦੇਊਗਾ। ਹੈਂ? ਆਹ ਭਰ ਲਿਓ, ਆਪਦੇ ਫੋਨਾਂ 'ਚ ਭਰ ਲਿਓ ਇਹਨੂੰ, ਰੱਬ ਉਹਨਾਂ ਨੂੰ ਦੇਊਗਾ। ਮੈਂ ਉਹਦੇ ਲਈ ਪਿਆਰ ਹਮੇਸ਼ਾ ਭੇਜਦਾ ਬਾਈ, ਤੇਰੇ ਕਹਿਣ ਦੀ ਲੋੜ ਹੀ ਨਹੀਂ। ਮੈਂ ਅਮਰੀਕਾ ਸੀ ਜਦੋਂ ਮੁੰਡੇ ਦੀ ਮੌਤ ਹੋਈ ਆ, ਤੇ ਮੈਂ ਜਿਸ ਦਿਨ ਇੱਥੇ ਆਇਆ ਇੰਡੀਆ, ਤਾਂ ਤੀਜੇ ਦਿਨ ਮੈਂ ਉਹਨਾਂ ਦੇ ਘਰੇ ਸੀ। ਪਰ ਮੈਨੂੰ ਆਦਤ ਨਹੀਂ ਫੋਟੋਆਂ ਪਾਉਣ ਦੀ ਕਿ ਮੈਂ ਕਿਸੇ ਦੇ ਦੁੱਖ 'ਚ ਸ਼ਰੀਕ ਹੋਇਆ। ਮੈਨੂੰ ਪਤਾ ਹੈ ਉਹ ਦਰਦ ਹੀ ਉਹਦੇ ਮਾਂ-ਬਾਪ ਦਾ, ਬਾਕੀ ਨਹੀਂ ਹੈ ਬਾਬਾ। ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਬਹੁਤ ਸੈਂਸਿਟਿਵ ਨੇ, ਇਹ ਸੈਂਸਿਟਿਵ ਨੇ, ਬਾਤਾਂ ਦਾ ਬਤੰਗੜ ਬਣ ਜਾਂਦਾ। ਪਰ ਇਹ ਗੱਲ, ਇਹ ਧਰਮ ਦੀ ਸਟੇਜ ਹੈ, ਇਹ ਕੰਜਰਖਾਨਾ ਨਹੀਂ ਹੈ। ਇੱਥੋਂ ਜੋ ਬੋਲਾਂਗੇ, ਇੱਥੋਂ ਬੋਲਾਂਗੇ। ਜਬ ਤੱਕ ਜੀਏ ਬਾਬਾ, ਕਿਸੇ ਦਾ ਧੀ ਪੁੱਤ ਜਾਂਦਾ ਨਾ, ਉੱਥੇ ਤਾਂ ਜਾ ਜਾ ਕੇ ਟਰੈਕਟਰਾਂ ਨਾਲ ਫੋਟੋਆਂ ਖਿਚਾ ਕੇ ਅਗਲਾ ਐਂ ਪਾਉਂਦਾ ਵੀ ਲਓ ਜੀ, ਮੈਂ ਨਹੀਂ ਪਿਛਲੇ ਮਹੀਨੇ ਤੋਂ ਰੋਟੀ ਖਾਧੀ। ਨਹੀਂ, ਬਾਬਾ ਪਹਿਲਾਂ ਹੀ ਕਹਿ ਗਿਆ, ਜਬ ਤੱਕ ਜੀਏ ਮਾਤਾ ਰੋਏ, ਬਹਿਨ ਰੋਏ 10 ਮਾਸਾ ਰੇ, 13 ਦਿਨ ਤੱਕ ਪ੍ਰਿਆ ਰੋਏ, ਫੇਰ ਕਰੇ ਘਰ ਵਾਸਾ। ਉਹ ਕੱਲੀ ਮਾਂ ਹੈ ਬਾਬਾ। ਉਹ ਦੋਨੇ ਜੀ ਉਹਦੇ ਦੇ ਰੋਜ਼ ਮਰਦੇ ਆ ਉਹ, ਰੋਜ਼ ਮਰਦੇ ਆ। ਔਰ ਇਕੱਲੇ ਸਿੱਧੂ ਦੀ ਬਾਤ ਨਹੀਂ ਹੈ, ਇੱਥੋਂ ਕਿਸੇ ਦਾ ਵੀ ਧੀ ਪੁੱਤ ਜਾਂਦਾ ਹੈ, ਸਾਰਿਆਂ ਦੇ ਆਂਦਰਾਂ ਦੇ ਟੁਕੜੇ ਆ। ਆਪਾਂ ਅਰਦਾਸ ਕਰ ਸਕਦੇ ਹਾਂ। ਮੈਂ ਤਾਂ ਉਦੋਂ ਤੋਂ ਹੀ ਜਦੋਂ ਕੋਈ ਐਦਾਂ ਦਾ ਭਰਾ ਕੋਈ ਕਹਿੰਦਾ ਵੀ ਯਾਰ ਬੋਲ ਉਹਦੇ ਬਾਰੇ, ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ, ਜੇ ਨਾ ਲਾਇਆ ਕਰੋ ਪੰਜਾਬ ਵਾਲਿਓ, ਜੇ ਨਾ ਲਾਇਆ ਕਰੋ। ਜਿਹਦੇ ਜਿੰਨੇ ਆ ਅਗਲੇ ਦੇ ਘਰੇ ਜਾ ਕੇ ਸੱਚ ਬਿਆਨ ਕਰਿਆ ਕਰੋ ਵੀ ਭਾਈ ਉਸ ਮੁੰਡੇ ਦੇ ਇੰਨੇ ਹੀ ਸਾਹ ਸੀ। ਪਰ ਆਪਾਂ ਕਿਹੜੇ ਮੂੰਹ ਨਾਲ ਫਿਰ ਮਾਈਕ 'ਚ ਬੋਲਦੇ ਆ ਵੀ ਉਹਦੇ ਬਖਸ਼ੇ ਸਾਹ ਹੈ, ਜਿੰਨੇ ਬਖਸ਼ਦਾ ਹੈ, ਉਸ ਮੁੰਡੇ ਨੂੰ ਵੀ ਓਨੇ ਹੀ ਬਖਸ਼ੇ ਸੀ। ਜੇ ਸੁੱਖ ਦੀ ਗੱਲ ਕਰਨੀ ਆ, ਮੈਂ ਉਹਦੀ ਮਾਤਾ ਨੂੰ ਇਹੀ ਕਹਿ ਕੇ ਆਇਆ ਸੀ, ਮਾਤਾ ਦੁਨੀਆ ਆਊਗੀ ਇੱਥੇ, ਫੋਟੋਆਂ ਖਿਚਾਊਗੀ, ਕਈ ਦਿਲੋਂ ਰੋ ਕੇ ਵੀ ਜਾਣਗੇ, ਇਹ ਵੀ ਨਹੀਂ ਕਿ ਕੋਈ ਪਿਆਰ ਕਰਨ ਵਾਲੇ ਨਹੀਂ, ਦਿਲੋਂ ਰੋ ਕੇ ਵੀ ਜਾਣਗੇ, ਪਰ ਤੇਰਾ ਇੱਕੋ ਹੀ ਸਹਾਰਾ ਹੈ ਇਸ ਵੇਲੇ, ਉਹ ਸੱਚੇ ਪਾਤਸ਼ਾਹ। ਤੜਕੇ ਉੱਠ ਕੇ ਜਪਜੀ ਸਾਹਿਬ ਤੋਂ ਸ਼ੁਰੂ ਕਰ ਲਿਆ ਕਰ ਤੇ ਕੀਰਤਨ ਸੋਹਲੇ ਤੱਕ ਨਿਭ ਜਾ, ਉਹੀ ਚੈਨ ਦੇਊ। ਇੱਥੇ ਦੁਨੀਆ ਦੀ ਕੋਈ ਹੋਰ ਸ਼ੈ ਨਹੀਂ ਹੈ ਜਿਹੜੀ ਤੈਨੂੰ ਸਟੇਬਲ ਕਰ ਦੇ, ਕੋਈ ਹੋਰ ਸ਼ੈ ਨਹੀਂ ਐਸੀ ਜਿਹੜੀ ਸਟੇਬਲ ਕਰ ਦੇ। ਸੋ ਅਸੀਂ ਬਾਹਲਾ ਜਤਾਉਂਦੇ ਨਹੀਂ ਬਾਈ, ਪਰ ਹਰ ਰੋਜ਼ ਸਰਬੱਤ ਦੇ ਭਲੇ 'ਚ, ਹਾਥੀ ਦੀ ਪੈੜ 'ਚ ਸਾਰੇ ਆ ਜਾਂਦੇ ਬਾਬਾ। ਜਦੋਂ ਕਹੀਦਾ ਨਾ ਮਾਲਕਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉਹਦੇ 'ਚ ਆਪਣਾ ਸਿੱਧੂ ਵੀ ਆਉਂਦਾ। ਮੈਂ ਕਿਹਾ ਯਾਰ ਉਹਦਾ ਨਾਂ ਇਕੱਲੇ ਮਾਨਸਾ 'ਚ ਨਹੀਂ, ਉਹ ਤਾਂ ਦੁਨੀਆ 'ਚ ਹੈ, ਉਹ ਤਾਂ ਟਰੈਵਲ ਕਰ ਰਿਹਾ ਹੈ ਆਲਰੇਡੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਉਹ ਮੁੰਡੇ ਨੂੰ, ਉਸ ਵੀਰ ਨੂੰ ਜਿੰਨਾ ਬਖਸ਼ਿਆ ਮਹਾਰਾਜ ਨੇ, ਜੋ ਰੁਤਬਾ ਬਖਸ਼ਿਆ ਉਹਦਾ, ਯਾਰ ਚੰਨ ਚੜ੍ਹਦਾ ਹੈ, ਵੇਖਣ ਦੀ ਲੋੜ ਥੋੜ੍ਹੀ ਹੈ, ਕਹਿਣ ਦੀ ਲੋੜ ਥੋੜ੍ਹੀ ਵੀ ਦੇਖ ਚੰਨ ਚੜ੍ਹ ਗਿਆ, ਇਹ ਤਾਂ ਚੜ੍ਹ ਗਿਆ, ਉਹ ਤਾਂ ਚਾਨਣ ਕਰੂਗਾ। ਪਰ ਜਿਹੜੀਆਂ ਸੋਸ਼ਲੀ ਸਾਡੀਆਂ ਕੁਝ ਰਿਸਪੌਂਸਿਬਿਲਟੀਜ਼ ਨੇ, ਉਹ ਯਾਰ ਸੱਚੀਆਂ ਹੋਣ। ਐਵੇਂ ਸ਼ੂਗਰ ਕੋਟਡ ਗੱਲਾਂ ਮੈਨੂੰ ਨਹੀਂ ਆਉਂਦੀਆਂ ਭਰਾ। ਸੋਸ਼ਲ ਪੁਆਇੰਟ ਆਫ ਵਿਊ ਤੋਂ ਇੱਕ ਕੰਮ ਕਰ ਸਕਦੇ ਆ, ਸਿੱਧੂ ਦੇ ਮਾਂ ਪਿਓ ਲਈ ਵੀ ਦਿਨ ਰਾਤ ਅਰਦਾਸ ਕਰੋ ਯਾਰ, ਰੱਬ ਉਹਨਾਂ ਨੂੰ ਇੱਕ ਹੋਰ ਦੇ ਦੇ। ਹੈਂ? ਉਹਦੇ ਘਰੇ ਕੋਈ ਕਮੀ ਥੋੜ੍ਹੀ ਆ, ਐਦਾਂ ਵੀ ਅਰਦਾਸ ਕਰ ਦਿਆ ਕਰੋ। ਕਈ ਮੈਨੂੰ ਕਹਿੰਦੇ ਹੁੰਦੇ ਆ ਵੀ ਉਹ ਐਂ ਜੇ ਕਰਕੇ ਤੇ ਐਂ ਜੇ ਚੀਕ ਮਾਰ ਕੇ ਵੀ ਲਾ ਉਹਦਾ ਗੀਤ, ਓਏ ਐਦਾਂ ਨਹੀਂ ਕੁਛ ਹੋਣਾ। ਇਹ ਹੋਛੇ ਲੋਕਾਂ ਦਾ ਕੰਮ ਹੈ, ਇਹ ਫੁਕਰੀਆਂ ਮਾਰਨੀਆਂ ਐਵੇਂ ਆਰਟਿਸਟ ਨੂੰ। ਨੋ, ਨੋ, ਨੋ। ਉਹਦੇ ਲਈ ਯਾਰ ਖਰਾ ਹੋ ਕੇ ਉਹਦੇ ਲਈ ਮੰਗ, ਉਹਦੇ ਮਾਂ ਪਿਓ ਲਈ ਮੰਗ, ਕਹਿ। ਔਰ ਜੇ ਅੱਜ ਤੁਸੀਂ ਇੱਥੋਂ ਦਿਲੋਂ ਕਹੇਗਾ ਨਾ, ਗਵੱਈਏ ਦੀ ਜ਼ੁਬਾਨ ਹੈ, ਉਹਨਾਂ ਨੂੰ ਰੱਬ ਦੇਊਗਾ। ਹੈਂ? ਆ ਭਰ ਲਿਓ ਆਪਦੇ ਫੋਨਾਂ 'ਚ, ਭਰ ਲਿਓ ਇਹਨੂੰ, ਰੱਬ ਉਹਨਾਂ ਨੂੰ ਦੇਊਗਾ। ਪਰ ਚੀਕਾਂ ਕੂਕਾਂ ਨਾਲ ਨਹੀਂ ਪੰਜਾਬ ਵਾਲਿਓ, ਸਿਆਣੇ ਧੀਆਂ ਪੁੱਤ ਬਣੋ ਪੰਜਾਬ ਦੇ, ਸਿਆਣੇ ਧੀਆਂ ਪੁੱਤ ਬਣੋ।